ਆਏ ਤੇਰੇ ਝੋਟਿਆ, ਕਿਵੇਂ ਆ? ਠੀਕ ਹੋ ਜੱਟੋ? ਲੈ ਇੱਕ ਸਨੈਪਚੈਟ ਬਣਾਈਏ ਤੇ ਆਵਾਜ਼ ਚੰਗੀ ਤਰ੍ਹਾਂ ਆਉਣੀ ਚਾਹੀਦੀ ਹੈ। ਉਹ ਬ੍ਰਾਈਟਨੈਸ ਹੀ ਘਟ ਗਈ ਮਾੜੀ ਜੀ, ਖੜ ਜੋ, ਬ੍ਰਾਈਟਨੈਸ ਨਹੀਂ ਵੱਧ ਰਹੀ ਇਹਦੀ। ਹਾਂ, ਹੁਣ ਵੱਧ ਗਈ। ਇਹ ਲੈ ਬਈ, ਮਾੜਾ ਜਿਹਾ ਪਤਾ ਲੱਗੇ, ਚੰਗੀ ਤਰ੍ਹਾਂ ਝੋਟਿਓ। ਆਓ ਤੇਰੇ ਬੇਂਦਿਆਂ ਬੇਂਦਿਆਂ ਦੌਰ ਬਦਲਤਾ ਗੱਭਰੂ ਨੇ, ਫਾਇਦਾ ਨਹੀਂ ਕੋਈ ਵਕਤ ਬੋਲ ਕੇ ਗਾਲੇ ਦਾ, ਜ਼ੋਰ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਾ, ਹੰਕਾਰ ਨਹੀਂ ਏ ਰੁਤਬਾ ਮੂਸੇ। ਲੈ ਦੁਗਾ ਸਿੱਧੂ ਆਏ ਲੋਕ ਜੇ ਕਾਤੋਂ ਭੁੱਲ ਜਾਂਦੇ ਆ, ਕਦੋਂ ਸ਼ੇਰਾਂ ਛੱਡੇ ਸ਼ਿਕਾਰ ਹਿਰਨ ਦੀਆਂ ਰੋਕਾਂ ਤੇ, ਕੁਝ ਕੁ ਵਕਤ ਲਈ ਹੱਥਾਂ ਕੀ ਹਥਿਆਰ ਛੱਡੇ ਆ, ਦਬ ਗਿਆ ਜੱਟ ਵਹਿਮ ਪਾਲ ਲਿਆ ਆ ਲੋਕਾਂ ਨੇ। ਤੇ ਮੇਰੀ ਜਾਨ, ਇੱਕ ਤਾੜੀ ਤੁਸੀਂ ਆਪਣੇ ਨਾਂ ਦੀ ਮਾਰਿਓ ਸਾਰੇ ਜਾਣੇ, ਦੂਜੀ ਤਾੜੀ ਮੇਰੇ ਭਰਾ ਸਿੱਧੂ ਮੂਸੇਵਾਲੇ ਦੇ ਨਾਂ ਦੀ ਜ਼ਰੂਰ ਮਾਰਿਓ। ਤੁਸੀਂ ਕੋਈ ਵੀ ਸੋਸ਼ਲ ਮੀਡੀਆ ਐਪ ਚਲਾਉਂਦੇ ਹੋ, hashtag justice for Sidhu Moosewala ਲਿਖ ਕੇ ਜ਼ਰੂਰ ਪਾਇਆ ਕਰੋ, hashtag justice for Sidhu Moosewala. ਲਾ ਵੀ ਹੁਣ ਆਪਾਂ ਚੱਕ ਦਈਏ ਫੱਟੇ ਫਿਰ। ਹੋ ਜਿਪਸੀ ਕਾਲੀ ਨਾੜ ਗਿਆਰਾਂ ਇੱਕ ਬਲਦਾਂ ਦੀ, ਆ ਲੱਕੇ ਕਬੂਤਰ ਸ਼ੌਂਕ ਨੂੰ ਪਾਲੇ ਗੇੜਾ ਦੇਣ ਨੂੰ ਘੋੜੀ, ਆ ਜੱਟ ਦਾ ਪਾਰਾ ਰਿੱਝਦਾ ਪਾਣੀ, ਜੱਟ ਦਾ ਪਾਰਾ ਰਿੱਝਦਾ ਪਾਣੀ, ਫੈਰ ਮਾਰਾਂ ਨਾ, ਫੈਰ ਮਾਰਾਂ ਨਾ।